ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਫੇਰ ਸਰਦੀਆਂ ਵਾਲੇ ਸੂਟ ਲੈ ਕੇ ਆਇਆ। ਬਹੁਤ ਡਿਮਾਂਡ ਹੈ ਸਰਦੀਆਂ ਵਾਲੇ ਸੂਟਾਂ ਦੀ। ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਸੀ ਨਾ, ਮੈਨੂੰ ਬਹੁਤ ਪਿਆਰ ਦਿੱਤਾ। ਹੁਣ ਮੈਨੂੰ ਉਮੀਦ ਹੈ ਤੁਸੀਂ ਵੀ ਇਸ ਵੀਡੀਓ ਵਿੱਚ ਮੈਨੂੰ ਉਸੇ ਤਰ੍ਹਾਂ ਹੀ ਪਿਆਰ ਦਿਓਗੇ। ਇਹ ਦੇਖੋ, ਵੀਡੀਓ ਦਾ ਅੱਜ ਦਾ ਪਹਿਲਾ ਆਰਟੀਕਲ ਪਿਓਰ ਪਸ਼ਮੀਨਾ ਬ੍ਰਾਂਡਡ ਆਰਟੀਕਲ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ। ਆ ਫਲਾਵਰ ਚੈੱਕ ਕਰ ਲਓ ਇੱਧਰ, ਫਲਾਵਰ ਕੱਲਾ ਕੱਲਾ ਫਲਾਵਰ ਅਲੱਗ ਨਜ਼ਰ ਆਊਗਾ। ਉੱਪਰ ਵੀ, ਨੈਕ ਦੇ ਉੱਪਰ ਵੀ ਨਾਲ ਤੁਹਾਨੂੰ ਡਾਇਮੰਡ ਦਾ ਕੰਮ ਕੀਤਾ ਹੋਇਆ ਮਿਲੂਗਾ ਤੇ ਨਾਲ ਮਿਲੂਗੀ ਜੀ ਬਾਟਮ, ਪਿਓਰ ਪਸ਼ਮੀਨੇ ਦੀ ਬਾਟਮ ਹੈ ਤੇ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਡਿਜੀਟਲ ਦੁਪੱਟਾ। ਪਿਓਰ ਕਹੂੰਗਾ ਨਾ ਤਾਂ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਮਿਲੂਗਾ, ਕੋਈ ਦੂਸਰਾ ਨਹੀਂ ਮਿਲੂਗਾ ਜੀ। ਦੁਪੱਟਾ ਚੈੱਕ ਕਰੋ। ਰੇਟ ਰਹੂਗਾ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਕਲਰ ਇਹਦੇ ਚ ਆਏ ਨੇ ਜੀ ਤਿੰਨ। ਨੇਵੀ ਬਲੂ ਕਲਰ ਤੁਹਾਨੂੰ ਮੈਂ ਦਿਖਾਤਾ, ਇੱਕ ਕਲਰ ਮਿਲੂਗਾ ਜੀ ਬਰਾਊਨ ਕਲਰ ਜੀ।
ਉਹ ਵਧੀਆ ਮੈਂ ਉਧਰ ਫੋਨ ਲਾ ਲਾ।
ਕਲਰ ਦੇਖੋ ਕਿੰਨੇ ਸ਼ਾਨਦਾਰ ਕਲਰ ਆਏ ਨੇ। ਇੱਕ ਕਲਰ ਬਰਾਊਨ ਮਿਲੂਗਾ, ਮਿਕਸ ਡਿਜ਼ਾਈਨ ਆਏ ਨੇ। ਪੀਸ ਚੈੱਕ ਕਰੋ ਜਰਾ, ਬਹੁਤ ਵਧੀਆ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ।
ਹਾਂ, ਇੱਕ ਉਹ ਇੱਕ ਪੈਨ ਕਾਰਡ ਬਣਾਉਣਾ ਸੀ, ਪੈਨ ਕਾਰਡ
ਨਾਲ ਬਰਾਊਨ ਕਲਰ ਦੀ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਹੀ ਦੁਪੱਟਾ।
ਉਦੋਂ ਤਾਂ ਹੀ ਉਹ ਕੀਤਾ ਸੀ। ਸੇਠੀ ਸਾਹਿਬ ਇੱਥੇ ਕਿ ਸੇਠੀ ਸਾਹਿਬ ਨੇ ਚੱਕਿਆ ਨਹੀਂ, ਕਹਿ ਨਾ
ਦੁਪੱਟਾ ਚੈੱਕ ਕਰੋ ਜਰਾ, ਕਿੱਡਾ ਸ਼ਾਨਦਾਰ ਦੁਪੱਟਾ ਔਰ ਡਿਜੀਟਲ ਪਿਓਰ ਕਹੂੰਗਾ ਨਾ, ਪਿਓਰ ਦਾ ਹੀ ਦੁਪੱਟਾ ਮਿਲੂਗਾ, ਦੂਜਾ ਨਹੀਂ ਮਿਲੂਗਾ।
ਮੇਰੇ ਸ਼ੱਕ ਪੈਂਦੀ ਆ ਵੀ ਨਹੀਂ ਆ ਗਏ,
ਬਹੁਤ ਖੂਬਸੂਰਤ ਪੀਸ ਹੈ।
ਆ ਗਏ।
ਰੇਂਜ ਰਹੂਗੀ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ।
ਚਲੋ ਕੋਈ ਗੱਲ ਨੀ, ਕੋਈ ਗੱਲ ਕੋਈ ਗੱਲ ਨੀ। ਤੁਸੀਂ ਆਪ ਪੈਨ ਕਾਰਡ ਪੈਨ ਕਾਰਡ ਅਪਲੋਡ ਅਪਡੇਟ ਕਰਾਉਣਾ ਤੇ ਉਹ ਬਾਕੀ ਉਹ ਚਲੇ ਮੈਂ ਭਾਈ ਸੀਗੇ ਮੈਨੂੰ
ਬ੍ਰਾਂਡਡ ਪੀਸ ਨੇ, ਖੂਬਸੂਰਤ ਪੀਸ ਹੈ ਜੀ। ਪੀਸ ਚੈੱਕ ਕਰੋ ਜੀ, ਬਲੈਕ ਕਲਰ ਆ ਗਿਆ, ਬਹੁਤ ਵਧੀਆ ਪੀਸ ਹੈ ਜੀ ਬਲੈਕ ਕਲਰ। ਢਾਈ ਮੀਟਰ ਸ਼ਰਟ ਰਹੂਗੀ ਜੀ, ਢਾਈ ਤੋਂ ਉੱਪਰ ਮਿਲੂਗੀ ਬਾਟਮ, ਪੂਰਾ ਲੰਬਾ ਚੌੜਾ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ।
ਉਹ ਵਿੱਚ ਅਪਲੋਡ ਕਰਨ ਨੂੰ ਭੇਜ ਦੇ। ਉਹ ਲਿੰਕ ਨਹੀਂ ਹੋਇਆ ਹੈਗਾ ਜੀ ਕਹਿੰਦਾ।
ਰੇਟ ਰਹੂਗਾ ਗਿਆਰਾਂ ਸੌ ਪਚਾਨਵੇਂ ਰੁਪਏ।
ਉਦੋਂ ਮੈਂ ਉੱਥੇ ਹੀ ਬੈਠਾ ਸੀ ਜਦੋਂ
ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਆ ਲਓ ਜੀ, ਇੱਕ ਬਲੈਕ ਕਲਰ ਫੇਰ ਆ ਗਿਆ ਜੀ, ਪਿਓਰ ਪਸ਼ਮੀਨਾ, ਬਹੁਤ ਖੂਬਸੂਰਤ ਪੀਸ ਹੈ। ਪੀਸ ਚੈੱਕ ਕਰੋ ਜਰਾ। ਆ ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ। ਬਲੈਕ ਕਲਰ ਦਾ ਪੀਸ ਹੈ, ਪਿਓਰ ਪਸ਼ਮੀਨੇ ਦਾ ਸੂਟ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ। ਦੁਪੱਟਾ ਵੀ ਮਿਲੂਗਾ ਜੀ ਡਿਜੀਟਲ ਦੁਪੱਟਾ, ਪਿਓਰ ਦਾ ਦੁਪੱਟਾ, ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਦੁਪੱਟਾ ਦੇਖੋ ਕਿੱਡਾ ਖੂਬਸੂਰਤ ਦੁਪੱਟਾ, ਬਲੈਕ ਕਲਰ ਦਾ ਪੀਸ ਹੈ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਵਿਸਕੋਸ ਪਸ਼ਮੀਨਾ ਆ ਗਿਆ ਜੀ। ਇਹਦੇ ਉੱਪਰ ਨਾਲ ਕਢਾਈ ਕੀਤੀ ਹੋਈ ਹੈ ਜੀ, ਨਾਲ ਫੋਇਲ ਪ੍ਰਿੰਟਿੰਗ ਕੀਤੀ ਹੋਈ ਆ, ਪੈਨਲ ਬਣਿਆ ਹੋਇਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ, ਬੋਟਲ ਗ੍ਰੀਨ ਕਲਰ ਦਾ ਪੀਸ ਹੈ। ਆ ਨਾਲ ਬਾਟਮ ਮਿਲੂਗੀ ਜੀ ਪਿਓਰ ਪਸ਼ਮੀਨੇ ਦੀ, ਵਿਸਕੋਸ ਪਸ਼ਮੀਨਾ ਮਿਲੂਗਾ ਜੀ ਸ਼ਰਟ ਦਾ ਕੱਪੜਾ। ਆ ਲਓ ਜੀ, ਵਿਸਕੋਸ ਪਸ਼ਮੀਨੇ ਦੀ, ਲਾਈਟ weight ਪਸ਼ਮੀਨੇ ਦੀ ਸ਼ਾਲ ਹੈ ਜੀ। ਸ਼ਾਲ ਚੈੱਕ ਕਰੋ, ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਜੀ। ਕਲਰ ਚੈੱਕ ਕਰੋ ਕਿੱਡਾ ਸ਼ਾਨਦਾਰ ਮਸਟਰਡ ਕਲਰ ਆ ਗਿਆ ਜੀ ਇੱਕ, ਬਹੁਤ ਖੂਬਸੂਰਤ ਪੀਸ ਹੈ ਜੀ, ਸਿਰਫ ਗਿਆਰਾਂ ਸੌ ਪਚਾਨਵੇਂ ਜੀ। ਕਿਆ ਬਾਤ ਹੈ, ਸਾਰੀ ਕਢਾਈ ਹੈ ਜੀ ਨਾਲ ਇਹਦੇ ਉੱਪਰ ਕੀਤੀ ਹੋਈ। ਆ ਲਓ ਜੀ ਬਾਟਮ, ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ, ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਪੀਸ ਦੇਖੋ ਕਿੱਡੇ ਸ਼ਾਨਦਾਰ ਨੇ, ਬਹੁਤ ਸੋਹਣੇ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ ਜੀ। ਕਢਾਈ ਚੈੱਕ ਕਰੋ ਜੀ ਪਹਿਲਾਂ ਤਾਂ, ਘੇਰੇ ਤੇ ਕਢਾਈ ਦੇਖੋ, ਫੋਇਲ ਪ੍ਰਿੰਟਿੰਗ ਹੈ ਜੀ, ਨੋਟ ਦਾ ਕੰਮ ਕੀਤਾ ਹੋਇਆ, ਨਾਲ ਐਮਬ੍ਰੋਇਡਰੀ ਕੀਤੀ ਹੋਈ ਆ ਤੇ ਨਾਲ ਪਲੇਨ ਮਿਲੂਗੀ ਜੀ ਬਾਟਮ ਤੇ ਨਾਲ ਵਿਸਕੋਸ ਮਸਲੀਨ ਦਾ ਹੀ ਮਿਲੂਗਾ ਜੀ ਦੁਪੱਟਾ। ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਕੀ ਬਾਤ ਹੈ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ ਜੀ। ਆ ਲਓ ਜੀ, ਪਿਓਰ ਪਸ਼ਮੀਨਾ ਆ ਗਿਆ ਜੀ। ਕੱਪੜਾ ਬਹੁਤ ਵਧੀਆ ਕੱਪੜਾ ਜੀ। ਕਲਰ ਮਿਲੂਗਾ ਜੀ ਮਹਿੰਦੀ। ਘੇਰਾ ਚੈੱਕ ਕਰੋ ਜਰਾ, ਖੂਬਸੂਰਤ ਘੇਰਾ ਜੀ, ਸਾਰਾ ਡਾਇਮੰਡ ਦਾ ਕੰਮ ਕੀਤਾ ਹੋਇਆ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਲਓ ਜੀ ਸ਼ਾਲ ਚੈੱਕ ਕਰੋ। ਇਹ ਨਾ ਲਾਈਟ weight viscose ਪਸ਼ਮੀਨੇ ਦੀ ਸ਼ਾਲ ਹੈ ਜੀ, ਬਰਾਸ਼ੋ ਕੀਤੀ ਹੋਈ ਹੈ ਜੀ ਨਾਲ ਦੁਪੱਟੇ ਦੇ। ਆ ਦੇਖੋ, ਬਰਾਸ਼ੋ ਦਾ ਮਤਲਬ ਦੇਖੋ ਸੈਲਫ ਜਿਹਾ ਡਿਜ਼ਾਈਨ ਹੈ ਜੀ, ਚੈੱਕ ਕਰੋ ਜਰਾ, ਬਹੁਤ ਵਧੀਆ ਪੀਸ ਹੈ। ਸੈਲਫ ਬਰਾਸ਼ੋ ਦੇ ਵਿੱਚ ਮਿਲੂਗਾ ਜੀ ਦੁਪੱਟਾ ਵਿਸਕੋਸ ਪਸ਼ਮੀਨੇ ਦਾ। ਰੇਟ ਇਹਦਾ ਵੀ ਰਹੂਗਾ ਜੀ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਕਲਰ ਚੈੱਕ ਕਰੋ ਜਰਾ, ਖੂਬਸੂਰਤ ਕਲਰ ਹੈ ਜੀ, ਕੀ ਬਾਤ ਹੈ। ਘੇਰੇ ਦੇ ਉੱਪਰ ਸਮੋਸਾ ਲੈਸ ਲੱਗੀ ਹੋਈ ਹੈ ਜੀ, ਨਾਲ ਡਿਜੀਟਲ ਪ੍ਰਿੰਟਿੰਗ ਹੈ। ਆ ਲਓ ਜੀ ਬਾਟਮ ਤੇ ਨਾਲ ਸ਼ਾਲ ਦੇਖੋ ਜੀ, ਵਿਸਕੋਸ ਪਸ਼ਮੀਨੇ ਦੀ ਬਰਾਸ਼ੋ ਦੀ ਸ਼ਾਲ ਮਿਲੂਗੀ। ਬਹੁਤ ਪਿਆਰੇ ਪੀਸ ਨੇ ਜੀ, ਕਲਰ ਵੀ ਬਹੁਤ ਸੋਹਣੇ ਨੇ। ਆ ਲਓ ਜੀ, ਪਰਪਲ ਕਲਰ ਆ ਗਿਆ ਜੀ ਇਹਦੇ 'ਚ। ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਫੋਇਲ ਪ੍ਰਿੰਟਿੰਗ ਨਾਲ ਡਿਜੀਟਲ ਪ੍ਰਿੰਟਿੰਗ, ਡਾਇਮੰਡ ਦਾ ਕੰਮ ਕੀਤਾ ਹੋਇਆ। ਪੀਸ ਚੈੱਕ ਕਰੋ ਜੀ, ਘੇਰਾ ਦਿਖਾਓ, ਕਿੱਡਾ ਸ਼ਾਨਦਾਰ ਘੇਰਾ ਬਣਿਆ ਹੋਇਆ। ਬਹੁਤ ਸੋਹਣੇ ਪੀਸ ਨੇ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਘੇਰੇ ਦੇ ਉੱਪਰ ਵੀ। ਆ ਲਓ ਜੀ ਬਾਟਮ, ਪਰਪਲ ਕਲਰ ਦਾ ਸੂਟ ਹੈ ਜੀ, ਜਿਹਨੂੰ ਆਪਾਂ ਲਵੈਂਡਰ ਵੀ ਕਹਿ ਦਿੰਦੇ ਆ। ਵਿਸਕੋਸ ਪਸ਼ਮੀਨੇ ਦੀ ਬਰਸ਼ ਵਾਲੀ ਸ਼ਾਲ ਮਿਲੂਗੀ ਜੀ, ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ। ਆ ਲਓ ਜੀ, ਪਰਪਲ ਕਲਰ ਆ ਗਿਆ ਜੀ, ਕਲਰ ਡਿਜ਼ਾਈਨ ਚੈੱਕ ਕਰੋ ਜਰਾ, ਪਿਓਰ ਪਸ਼ਮੀਨਾ ਜੀ। ਇਹੋ ਜਿਹੇ ਸੂਟਾਂ ਦੇ ਵਿੱਚ ਠੰਡ ਨਹੀਂ ਲੱਗੂ ਜੀ। ਧਰਤੀ ਬ੍ਰਾਂਡ ਦੇ ਪੀਸ ਨੇ ਸਾਰੇ ਦੇ ਸਾਰੇ। ਆ ਲਓ ਜੀ ਬਾਟਮ, ਖੂਬਸੂਰਤ ਪੀਸ ਜੀ, ਸਿਰਫ ਗਿਆਰਾਂ ਸੌ ਪਚਾਨਵੇਂ ਜੀ। Courier all over India free. ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਮੇਰੇ ਨਵੇਂ ਕਸਟਮਰ ਵੀਡੀਓ ਦੇਖ ਰਹੇ ਨੇ। ਆ ਲਓ ਜੀ, ਦੇਖੋ ਦੁਪੱਟਾ, ਖੂਬਸੂਰਤ ਸ਼ਾਲ ਜੀ, ਬਹੁਤ ਵਧੀਆ ਬਰਾਸ਼ੋ ਬਣੀ ਹੈ ਜੀ ਸਾਰੇ ਦੁਪੱਟੇ ਸ਼ਾਲ ਦੇ ਵਿੱਚ, ਬਹੁਤ ਪਿਆਰੇ ਪੀਸ ਨੇ। ਆ ਲਓ ਜੀ, ਮੈਰੂਨ ਸ਼ੇਡ ਆ ਗਿਆ ਜੀ, ਰੈਡਿਸ਼ ਮੈਰੂਨ ਹੈ, ਲਹਿਰੀ ਵਾਲਾ ਡਿਜ਼ਾਈਨ ਹੈ। ਆ ਗੋਲਡਨ ਕਲਰ ਦੀ ਦੇਖੋ ਬਲੌਕ ਪ੍ਰਿੰਟਿੰਗ ਕੀਤੀ ਹੈ ਜੀ, ਇਹਨੂੰ ਫੋਇਲ ਪ੍ਰਿੰਟਿੰਗ ਵੀ ਕਹਿ ਦਿੰਦੇ ਨੇ। ਘੇਰਾ ਚੈੱਕ ਕਰਾ ਦਿਓ ਜੀ, ਬਹੁਤ ਖੂਬਸੂਰਤ ਪੀਸ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਮਿਲੂਗੀ ਜੀ ਸ਼ਾਲ, ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਖੂਬਸੂਰਤ ਪੀਸ ਜੀ। ਕਲਰ ਆ ਗਿਆ ਜੀ ਮਹਿੰਦੀ ਕਲਰ ਜੀ, ਪੀਸ ਚੈੱਕ ਕਰੋ ਜੀ, ਘੇਰੇ ਦੇ ਉੱਤੇ ਕਢਾਈ ਹੈ ਜੀ, ਸਿੰਗਲ ਪੀਸ ਹੈ ਜੀ ਇਹ, ਵਿਸਕੋਸ ਪਸ਼ਮੀਨਾ। ਘੇਰਾ ਚੈੱਕ ਕਰੋ ਜਰਾ, ਖੂਬਸੂਰਤ ਘੇਰਾ ਜੀ। ਆ ਲਓ ਜੀ ਬਾਟਮ, ਪਿਓਰ ਪਸ਼ਮੀਨੇ ਦੀ ਬਾਟਮ ਹੈ ਜੀ, ਨਾਲ ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ, ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਐਤਕੀ ਕਹਿੰਦੇ ਠੰਡ ਬਹੁਤ ਪੈਣੀ ਆ। ਆ ਲਓ ਜੀ, ਖੂਬਸੂਰਤ ਪੀਸ ਜੀ, ਗਿਆਰਾਂ ਸੌ ਪਚਾਨਵੇਂ। ਨੈਕਸਟ ਡਿਜ਼ਾਈਨ ਦਿਖਾਊਂਗਾ ਜੀ। ਵੀ ਨੈਕ ਬਣਿਆ ਹੋਇਆ ਜੀ, ਕਢਾਈ ਕੀਤੀ ਹੋਈ ਹੈ ਸਾਰੀ ਸੂਟ ਦੇ ਉੱਪਰ, ਬਹੁਤ ਖੂਬਸੂਰਤ ਪੀਸ ਹੈ। ਆ ਲਓ ਜੀ, ਮਸਟਰਡ ਕਲਰ ਦਾ ਪੀਸ ਹੈ, ਪ੍ਰਿੰਟਿੰਗ ਵੀ ਡਿਜੀਟਲ ਮਿਲੂਗੀ ਜੀ, ਨਾਲ ਬਾਟਮ ਮਿਲੂਗੀ, ਨੈਕ ਬਹੁਤ ਸ਼ਾਨਦਾਰ ਬਣਿਆ ਹੋਇਆ ਔਰ ਨਾਲ ਸ਼ਾਲ ਮਿਲੂਗੀ ਜੀ, ਲਾਈਟ weight viscose ਪਸ਼ਮੀਨੇ ਦੀ ਸ਼ਾਲ ਹੈ ਜੀ, ਬਰਸ਼ ਵਾਲੀ ਸ਼ਾਲ ਹੈ। ਆ ਲਓ ਜੀ, ਸ਼ਾਲ ਚੈੱਕ ਕਰੋ, ਖੂਬਸੂਰਤ ਪੀਸ ਜੀ। ਇੱਕ ਕਲਰ ਮਿਲੂਗਾ ਜੀ ਮਹਿੰਦੀ ਕਲਰ ਜੀ, ਰੇਟ ਰਹੂਗਾ ਜੀ ਬਾਰਾਂ ਸੌ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜਰਾ, ਮਹਿੰਦੀ ਕਲਰ, ਨੈਕ ਦੇਖੋ ਕਿੱਡਾ ਸ਼ਾਨਦਾਰ ਨੈਕ ਬਣਿਆ ਹੋਇਆ, ਵੀ ਨੈਕ ਬਣਿਆ ਹੋਇਆ ਸਾਰਾ, ਘੇਰੇ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ, ਡਿਜੀਟਲ ਪ੍ਰਿੰਟਿੰਗ ਹੈ, ਫੋਇਲ ਪ੍ਰਿੰਟਿੰਗ ਹੈ ਨਾਲ। ਆ ਲਓ ਜੀ, ਪਸ਼ਮੀਨੇ ਦੀ ਮਿਲੂਗੀ ਬਾਟਮ, ਸਰਦੀਆਂ ਦੇ ਤੋਹਫੇ ਨੇ ਜੀ। ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਬਰਸ਼ ਵਾਲੀ ਸ਼ਾਲ, ਖੂਬਸੂਰਤ ਸ਼ਾਲ ਹੈ ਜੀ। ਸ਼ਾਲ ਚੈੱਕ ਕਰੋ ਜਰਾ, ਕਲਰ ਵੀ ਬਹੁਤ ਵਧੀਆ ਕਲਰ ਹੈ, ਸਿਰਫ ਬਾਰਾਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਪਿਓਰ ਅਲਪਾਈਨ ਆ ਗਈ, ਇਹਨੂੰ ਕਹਿੰਦੇ ਅਲਪਾਈਨ, ਸਿੰਗਲ ਪੀਸ ਜੀ। ਕੀ ਬਾਤ ਹੈ, ਪੀਸ ਚੈੱਕ ਕਰੋ ਜਰਾ, ਪੂਰੀ ਫਰੰਟ ਬੈਕ ਦੇ ਉੱਪਰ ਵਾਟਰ ਸਪੈਂਸੀ ਦਾ ਵਰਕ ਕੀਤਾ ਹੋਇਆ ਜੀ। ਆ ਲਓ ਜੀ ਬਾਟਮ ਤੇ ਨਾਲ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ। ਆ ਲਓ ਡਿਜੀਟਲ ਦੁਪੱਟਾ, ਸਿਰਫ ਬਾਰਾਂ ਸੌ ਪਚਾਨਵੇਂ ਰੁਪਏ ਜੀ।
ਲਾਣਾ ਦੋ ਢਾਈ।
ਨੈਕਸਟ ਡਿਜ਼ਾਈਨ ਦਿਖਾਊਂਗਾ। ਡਿਜ਼ਾਈਨ ਚੈੱਕ ਕਰੋ ਜੀ, ਪੀਆਰਐਮ ਬ੍ਰਾਂਡ ਦਾ ਪੀਸ ਹੈ, ਵਿਸਕੋਸ ਪਸ਼ਮੀਨਾ, ਬਹੁਤ ਸੌਫਟ ਕਪੜਾ ਔਰ ਪਿਓਰ ਡਿਜੀਟਲ। ਦੇਖੋ ਥੱਲੇ ਘੇਰੇ ਦੇ ਉੱਪਰ ਤੁਹਾਨੂੰ ਵਰਕ ਵੀ ਕੀਤਾ ਹੋਇਆ ਮਿਲੂਗਾ, ਨਾਲ ਆ ਸ਼ੋਲਡਰ ਦੇ ਉੱਪਰ ਵੀ ਡਿਜ਼ਾਈਨ ਆਊਗਾ, ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਪੀਆਰਐਮ ਬ੍ਰਾਂਡ ਦਾ ਪੀਸ ਆ। ਆ ਲਓ ਜੀ ਬਾਟਮ, ਬਹੁਤ ਵਧੀਆ ਪੀਸ ਹੈ ਜੀ। ਨਾਲ ਤੁਹਾਨੂੰ ਮਰੀਨੋ ਵੂਲ ਦੀ ਮਿਲੂਗੀ ਜੀ, ਵਿਸਕੋਸ ਮਰੀਨੋ ਵੂਲ ਦੀ ਮਿਲੂਗੀ ਜੀ ਸ਼ਾਲ। ਆ ਲਓ ਸ਼ਾਲ ਚੈੱਕ ਕਰੋ, ਰੇਟ ਰਹੂਗਾ ਪੰਦਰਾਂ ਸੌ ਤੇ ਪਚਾਨਵੇਂ ਰੁਪਏ। ਖੂਬਸੂਰਤ ਪੀਸ ਹੈ, ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਜੀ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਆ ਲਓ, ਆਹ ਡਿਜ਼ਾਈਨ ਇਦਾਂ ਦਾ ਹੈ, ਚਾਹੇ ਤੁਸੀਂ ਘੇਰੇ ਤੇ ਲਿਆਓ, ਚਾਹੇ ਤੁਸੀਂ ਨੈਕ ਦੇ ਉੱਤੇ ਲਿਆਓ। ਪੀਸ ਚੈੱਕ ਕਰੋ ਜੀ, ਨਾਲ ਕਢਾਈ ਕੀਤੀ ਹੋਈ ਆ, ਪਿਓਰ ਮਰੀਨੋ ਵਿਸਕੋਸ ਪਸ਼ਮੀਨਾ। ਆ ਲਓ ਜੀ ਬਾਟਮ ਤੇ ਨਾਲ ਪਿਓਰ ਮਰੀਨੋ ਵਿਸਕੋਸ ਪਸ਼ਮੀਨੇ ਦੀ ਡਿਜੀਟਲ ਮਿਲੂਗੀ ਜੀ ਸ਼ਾਲ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਹੈ।
ਰੇਟ ਰਹੂਗਾ ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ। ਚਲੋ ਜੀ, ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ। ਪੀਆਰਐਮ ਬ੍ਰਾਂਡ ਦਾ ਪੀਸ ਹੈ, ਬ੍ਰਾਂਡਡ ਆਰਟੀਕਲ ਹੈ, ਖੂਬਸੂਰਤ ਪੀਸ ਹੈ, ਪੰਦਰਾਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਕਲਰ ਚੈੱਕ ਕਰੋ ਜਰਾ, ਗਾਜਰੀ ਕਲਰ ਆ ਗਿਆ, ਕੀ ਬਾਤ ਹੈ। ਕਲਰ ਚੈੱਕ ਕਰੋ, ਖੂਬਸੂਰਤ ਕਲਰ ਜੀ। ਇਹ ਡਿਜ਼ਾਈਨ ਤੁਸੀਂ ਘੇਰੇ ਤੇ ਵੀ ਲਿਆ ਸਕਦੇ ਹੋ ਜੀ, ਨੈਕ ਦੇ ਉੱਪਰ ਵੀ ਲਿਆ ਸਕਦੇ ਹੋ। ਤੁਹਾਨੂੰ ਮੈਂ ਡਿਜ਼ਾਈਨ ਚੈੱਕ ਕਰਾ ਦਿੰਦਾ। ਸਨੈਪ ਨਾਲ ਆਊਗਾ, ਸਨੈਪ ਦੇ ਉੱਪਰ ਜਿਸ ਤਰ੍ਹਾਂ ਬਣਿਆ ਤੁਸੀਂ ਉਸ ਤਰ੍ਹਾਂ ਸੂਟ ਬਣਾ ਸਕਦੇ ਹੋ। ਆ ਲਓ ਜੀ, ਪੀਸ ਚੈੱਕ ਕਰੋ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਪ੍ਰਿੰਟ ਸਾਰੀਆਂ ਪ੍ਰਿੰਟਡ ਹੈ ਜੀ। ਆ ਲਓ ਜੀ, ਪਿਓਰ ਪਸ਼ਮੀਨੇ ਦੀ ਬਾਟਮ, ਜਿਹੜਾ ਆਹ ਸ਼ਰਟ ਤੇ ਦਾ ਸ਼ਾਲ ਦਾ ਕੱਪੜਾ ਨਾ, ਇਹ ਮਰੀਨੋ ਵੂਲ ਦੇ ਵਿੱਚ ਹੈ ਜੀ ਸਾਰੇ ਦਾ ਸਾਰਾ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਜੀ, ਸਿਰਫ ਪੰਦਰਾਂ ਸੌ ਤੇ ਪਚਾਨਵੇਂ ਰੁਪਏ, ਪੀਆਰਐਮ ਬ੍ਰਾਂਡ ਦਾ ਪੀਸ ਹੈ ਜੀ। ਆ ਲਓ ਜੀ, ਆਫਟਰ ਸਟਿਚਿੰਗ ਚੈੱਕ ਕਰੋ ਜੀ, ਇਸ ਤਰ੍ਹਾਂ ਬਣੂਗਾ। ਇਹਦੇ ਉੱਤੇ ਦੇਖੋ, ਨੈਕ ਦੇ ਉੱਪਰ ਉਹਨੇ ਡਿਜ਼ਾਈਨ ਬਣਾਇਆ ਹੋਇਆ। ਨੈਕ ਤੇ ਬਣਾਉਣਾ ਨੈਕ ਤੇ ਬਣਾ ਲਓ, ਘੇਰੇ ਤੇ ਬਣਾਉਣਾ ਤੁਸੀਂ ਘੇਰੇ ਤੇ ਬਣਾ ਲਓ। ਸਿਰਫ ਪੰਦਰਾਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਵਿਸਕੋਸ ਪਸ਼ਮੀਨਾ ਡਿਜ਼ਾਈਨਰ ਪੀਸ ਹੈ ਜੀ, ਖੂਬਸੂਰਤ ਪੀਸ, ਨੈਕ ਦੇ ਉੱਪਰ ਸਾਰੀ ਕਢਾਈ ਕੀਤੀ ਹੋਈ ਹੈ ਜੀ, ਬਹੁਤ ਸੋਹਣਾ ਪੀਸ ਹੈ, ਕਢਾਈ ਵਾਲਾ ਪੀਸ ਹੈ ਜੀ, ਨਾਲ ਫੋਇਲ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਬਾਟਮ ਪੀਕੌਕ ਸ਼ੇਡ ਦਾ ਪੀਸ ਹੈ ਔਰ ਸ਼ਾਲ ਚੈੱਕ ਕਰੋ ਜੀ, ਵਿਸਕੋਸ ਪਸ਼ਮੀਨੇ ਦੀ ਸ਼ਾਲ ਹੈ ਜੀ, ਬਹੁਤ ਸੌਫਟ ਕੱਪੜਾ ਜੀ ਸ਼ਾਲ ਦਾ। ਆ ਲਓ ਜੀ, ਮਲਾਈ ਵਰਗਾ ਜੀ, ਨਾਲ ਬਹੁਤ ਵਧੀਆ ਫੋਇਲ ਪ੍ਰਿੰਟਿੰਗ ਕੀਤੀ ਹੋਈ ਆ, ਡਿਜੀਟਲ ਪ੍ਰਿੰਟਿੰਗ ਹੈ ਸਾਰੀ ਸਾਰੀ। ਰੇਟ ਰਹੂਗਾ ਸਿਰਫ ਪੰਦਰਾਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਕਢਾਈ ਚੈੱਕ ਕਰੋ ਤਾਂ ਪਹਿਲਾਂ ਇਹਦੀ, ਪਰਪਲ ਕਲਰ ਦਾ ਪੀਸ ਹੈ ਜੀ। ਆ ਸਾਰੀ ਕਢਾਈ ਹੈ ਜੀ, ਨੈਕ ਦੇ ਉੱਪਰ ਵੀ ਆ ਸਾਰੀ ਜਿੰਨੀ ਵੀ ਹੈਗੀ ਨਾ ਸਾਰੀ ਕਢਾਈ ਹੈ, ਨਾਲ ਥੱਲੇ ਘੇਰੇ ਦੇ ਉੱਪਰ ਪ੍ਰਿੰਟਿੰਗ ਹੈ ਜੀ। ਖੂਬਸੂਰਤ ਪੀਸ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਬਾਹਾਂ ਦੀ ਪ੍ਰਿੰਟਿੰਗ ਚੈੱਕ ਕਰ ਲਓ ਜਰਾ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ ਜੀ। ਤੇ ਆਹ ਲਓ ਜੀ, ਇਹਦੀ ਬਾਟਮ ਮਿਲੂਗੀ ਜੀ ਪਲੇਨ, ਪਲੇਨ ਬਾਟਮ ਹੈ, ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਤੋਂ ਉੱਪਰ ਮਿਲੂਗੀ ਜੀ ਬਾਟਮ। ਤੇ ਆਹ ਲਓ ਜੀ, ਸ਼ਾਲ ਚੈੱਕ ਕਰੋ ਜੀ, ਬਰਾਸ਼ੋ ਵਿਸਕੋਸ ਪਸ਼ਮੀਨੇ ਦੀ ਸ਼ਾਲ ਹੈ ਜੀ। ਸ਼ਾਲ ਦੇਖੋ ਕਿੱਡੀ ਲੰਬੀ ਚੌੜੀ ਸ਼ਾਲ ਹੈ, ਖੂਬਸੂਰਤ ਪੀਸ ਆ। ਦੇਖੋ ਥੱਲੇ ਸੈਲਫ ਡਿਜ਼ਾਈਨ ਸਾਰਾ ਬਰਾਸ਼ੋ ਬਣਿਆ ਹੋਇਆ ਜੀ। ਰੇਟ ਰਹੂਗਾ ਪੰਦਰਾਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਇੱਕ ਕਲਰ ਮਿਲੂਗਾ ਜੀ ਪੀਕੌਕ ਸ਼ੇਡ। ਪੀਸ ਦੇਖੋ ਕਿੱਡੇ ਸ਼ਾਨਦਾਰ ਨੇ, ਐਮਬ੍ਰੋਇਡਰੀ ਵਾਲੇ ਪੀਸ ਹੈ ਜੀ ਸਾਰੇ ਇਹ, ਵਿਸਕੋਸ ਪਸ਼ਮੀਨਾ ਜੀ। ਆ ਲਓ ਜੀ, bottom dark sea green colour ਹੈ ਔਰ ਸ਼ਾਲ ਚੈੱਕ ਕਰੋ, ਖੂਬਸੂਰਤ ਸ਼ਾਲ ਜੀ, ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਬਹੁਤ ਸੋਹਣੀ ਪੂਰੀ ਲੰਬੀ ਚੌੜੀ ਸ਼ਾਲ, ਚੌੜਾਈ ਵੀ ਪੂਰੀ ਹੈ ਜੀ ਸ਼ਾਲ ਦੀ, ਖੂਬਸੂਰਤ ਪੀਸ ਹੈ। ਆ ਲਓ ਜੀ, ਕਲਰ ਆ ਗਿਆ ਜੀ, ਪਰਪਲ ਕਲਰ ਹੈ, ਪੀਸ ਚੈੱਕ ਕਰੋ ਜਰਾ, ਕਿੰਨਾ ਸੋਹਣਾ ਪੀਸ ਹੈ ਜੀ, ਪਿਓਰ ਵਿਸਕੋਸ ਪਸ਼ਮੀਨਾ। ਨਾਲ ਬਾਹਾਂ ਦੇ ਉੱਪਰ ਦੇਖੋ ਜੀ, ਪ੍ਰਿੰਟਿੰਗ ਚੈੱਕ ਕਰੋ ਜਰਾ, ਬਾਹਾਂ ਦੇ ਉੱਪਰ ਖੂਬਸੂਰਤ ਪ੍ਰਿੰਟਿੰਗ ਹੈ ਜੀ। ਨਾਲ ਐਮਬ੍ਰੋਇਡਰੀ ਕੀਤੀ ਹੋਈ ਹੈ ਨੈਕ ਦੇ ਉੱਪਰ ਵੀ ਤੇ ਘੇਰੇ ਦੇ ਉੱਪਰ ਵੀ। ਔਰ ਆਹ ਲਓ ਜੀ ਬਾਟਮ, ਤੇ ਨਾਲ ਮਿਲੂਗੀ ਜੀ ਲਾਈਟ weight viscose ਪਸ਼ਮੀਨੇ ਦੀ ਸ਼ਾਲ ਜੀ। ਇਹ ਭਾਰੀ ਨਹੀਂ ਹੁੰਦੀ, ਲਾਈਟ weight 'ਚ ਹੁੰਦੀ ਆ। ਆਹ ਲਓ ਜੀ, ਚੈੱਕ ਕਰੋ, ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ। ਸ਼ਾਲ ਚੈੱਕ ਕਰੋ ਕਿੱਡੀ ਸ਼ਾਨਦਾਰ ਆ। ਆਹ ਲਓ ਜੀ, ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਸੀਗਾ। ਹੁਣ ਆਪਾਂ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਬਾਏ।